ਥੋੜਾ ਪੈ ਗਿਆ। ਅੱਡੇ ਤੇ ਕਿਸੇ ਦੀ ਪੰਜ ਦਸ ਮਿੰਟ ਉਡੀਕ ਕਰਨੀ ਪੈ ਜਾਵੇ ਨਾ, ਪੰਜ ਦਸ ਮਿੰਟ ਕਿਸੇ ਦੀ ਬੱਸ ਸਟੈਂਡ ਤੇ ਖੜ੍ਹ ਕੇ ਉਡੀਕ ਕਰਨੀ ਪੈ ਜਾਵੇ, ਆਪਾਂ ਉਹਨੂੰ ਫੋਨ ਹੀ ਕਰੀ ਜਾਂਦੇ ਹਾਂ, ਭਾਵੇਂ ਪੰਜ ਮਿੰਟ ਹੀ ਖੜੇ ਹੋਈਏ, ਆਪਾਂ ਕਹਿੰਦੇ ਹਾਂ, ਇੰਨਾ ਚਿਰ ਹੋ ਗਿਆ ਖੜੇ ਨੂੰ, ਤੂੰ ਆਉਂਦਾ ਹੀ ਨਹੀਂ, ਮੈਨੂੰ ਪੰਜ ਮਿੰਟ ਹੋ ਗਏ, ਤੂੰ ਮੈਨੂੰ ਪੰਜ ਮਿੰਟ ਗਏ। ਸਾਰਿਆਂ ਨਾਲੋਂ ਔਖਾ ਕਿਸੇ ਦੀ ਵੇਟ ਕਰਨੀ, ਕਿਸੇ ਦੀ ਉਡੀਕ ਕਰਨੀ ਸਾਰਿਆਂ ਨਾਲੋਂ ਔਖਾ ਹੈ। ਨਾਲੇ ਆਪਾਂ ਨੂੰ ਪਤਾ ਹੈ ਵੀ ਸਦਾ ਵਾਸਤੇ ਚਲਿਆ ਗਿਆ, ਉਹਨੇ ਮੁੜ ਕੇ ਨਹੀਂ ਆਉਣਾ, ਪਰ ਮਾਂ ਪਿਓ ਨੂੰ, ਭੈਣ ਭਾਈਆਂ ਨੂੰ ਫੇਰ ਵੀ ਉਡੀਕ ਹੈ ਵੀ ਪਤਾ ਨਹੀਂ ਉਹਨੇ ਕਿੱਥੋਂ ਆ ਜਾਣਾ ਹੈ। ਨਾਲੇ ਪਤਾ ਵੀ ਆਉਣਾ ਨਹੀਂ, ਆਪਣੇ ਹੱਥੀਂ ਸਾਰਾ ਕੁਝ ਕੀਤਾ ਹੈ, ਪਤਾ ਹੈ ਵੀ ਨਹੀਂ ਉਹਨੇ ਆਉਣਾ ਨਹੀਂ। ਰੁੱਤੜੀਆਂ ਫਿਰ ਆਉਂਦੀਆਂ, ਮੋਏ ਨਾ ਆਉਂਦੇ ਜੱਗ। ਰੁੱਤਾਂ ਤਾਂ ਆ ਜਾਣਗੀਆਂ। ਉੱਨੀ ਅਗਸਤ, ਵੀਹ ਅਗਸਤ, ਵੀਹ ਅਗਸਤ ਨੂੰ ਸਾਡੇ ਕੋਲੋਂ ਗਿਆ ਸੀ। ਆ ਵੀਹ ਅਗਸਤ ਆ ਜਾਣੀ ਹੈ, ਅੱਜ ਚਾਰ ਅਗਸਤ ਹੋ ਗਈ ਸਤਸੰਗ ਜੀ। ਸਾਡੀ ਮਾਤਾ ਜੀ ਦੋ ਹਜ਼ਾਰ ਸੋਲਾਂ ਚ ਗਏ ਸੀ। ਅਸੀਂ ਕੀ ਕਰ ਲਿਆ, ਕੀ ਕਰ ਲਾਂਗੇ ਆਪਾਂ ਜਿਨ੍ਹਾਂ ਦੇ ਮਾਂ ਪਿਓ ਵੀ ਚਲੇ ਗਏ, ਕੀ ਕਰ ਲਿਆ ਆਪਾਂ ਨੇ? ਕੁਝ ਵੀ ਨਹੀਂ ਕਰ ਸਕਦੇ। ਮੈਂ ਪਹਿਲਾਂ ਬੇਨਤੀ ਕੀਤੀ ਹੈ, ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਭ ਨਮਸਕਾਰ। ਜਿਹਦੇ ਅੱਗੇ ਕੋਈ ਸਤਸੰਗ ਦੀ ਪੇਸ਼ ਹੀ ਨਹੀਂ, ਆਪਾਂ ਕੀ ਕਰ ਲਾਂਗੇ? ਇੱਥੇ ਤਾਂ ਫਿਰ ਕਹਿਣਾ ਪੈਂਦਾ ਵੀ ਭਾਣਾ ਮੰਨੀਏ, ਤੂੰ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ। ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆਂ ਤੈਂ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਤੈਂ ਮੁੜ ਕੇ ਨਹੀਂ ਆਉਣਾ।
ਰੁੱਤਾਂ ਮੁੜ ਮੁੜ ਆਉਣਗੀਆਂ, ਪੁੱਤ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਪੁੱਤ ਤੈਂ ਮੁੜ ਕੇ ਨਹੀਂ ਆਉਣਾ।
ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉਣਗੀਆਂ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ।
ਮੁੜ ਮੁੜ ਆਉ ਮੇਰੀਆ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਮੁੜ ਮੁੜ ਆਉ ਮੇਰੀਆ, ਬੰਦਿਆ ਤੈਂ ਮੁੜ ਕੇ ਨਹੀਂ ਆਉਣਾ। ਤੈਂ ਮੁੜ ਕੇ ਨਹੀਂ ਆਉਣਾ, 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 ਤੈਂ ਮੁੜ ਕੇ ਨਹੀਂ ਆਉਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਾਕਾ ਜਸ਼ਨਪ੍ਰੀਤ ਦੀ ਤੁਸੀਂ ਬਰਸੀ ਮਨਾ ਰਹੇ ਹੋ, ਸੰਤ ਸੰਮੇਲਨ ਵੀ ਹੋ ਰਿਹਾ, ਖੂਨਦਾਨ ਕੈਂਪ ਵੀ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਆਪਣੇ ਬੇਟੇ ਸਰਦਾਰ ਜਸ਼ਨਪ੍ਰੀਤ ਸਿੰਘ ਜੀ ਦੀ ਯਾਦ ਦੇ ਵਿੱਚ ਸਾਲਾਨਾ ਬਰਸੀ ਮਨਾ ਰਹੇ ਹਾਂ। ਉਹਨਾਂ ਦੀ ਮਿੱਠੀ ਯਾਦ ਨੂੰ ਮੁੱਖ ਰੱਖਦੇ ਹੋਏ ਬਲੱਡ ਡੋਨੇਸ਼ਨ ਕੈਂਪ ਲਾ ਰਹੇ ਹਾਂ ਤਾਂ ਕਿ ਕਿਸੇ ਦੀ ਜਾਨ ਬਚ ਸਕੇ। ਜੋ ਐਕਸੀਡੈਂਟ ਹੁੰਦੇ ਨੇ, ਬਹੁਤ ਹੀ ਬਲੱਡ ਡੋਨੇਸ਼ਨ ਦੇ ਵਿੱਚ ਸਹਾਈ ਹੁੰਦਾ ਬਲੱਡ ਜ਼ਿੰਦਗੀ ਬਚਾਉਣ ਲਈ। ਤਾਂ ਕਰਕੇ ਅਸੀਂ ਕਹਿੰਦੇ ਹਾਂ ਵੀ ਕਿਸੇ ਦੀ ਜਾਨ ਨਾ ਜਾਵੇ। ਸਾਡੇ ਬੱਚੇ ਦੀ ਚਲੇ ਗਈ, ਤਾਂ ਕਰਕੇ ਇਸ ਮਤਲਬ ਸਮਾਗਮ ਨੂੰ ਅਸੀਂ ਮੁੱਖ ਰੱਖਦੇ ਹੋਏ ਬਲੱਡ ਡੋਨੇਸ਼ਨ ਦਾ ਅਸੀਂ ਕੈਂਪ ਦਾ ਬਹੁਤ ਧੰਨਵਾਦ ਕਰਦੇ ਹਾਂ ਭਾਈ ਘਨ੍ਹਈਆ ਜੀ ਸੇਵਾ ਬਲੱਡ ਵਾਲਿਆਂ ਦਾ ਅਤੇ ਨੇਗੀ ਸਾਹਿਬ ਦਾ, ਜਿਨ੍ਹਾਂ ਨੇ ਮੂਹਰੇ ਹੋ ਕੇ ਇਹਨਾਂ ਦਾ ਸਹਿਯੋਗ ਦਿੱਤਾ ਅਤੇ ਇੱਕ ਸੰਤ ਸਮਾਗਮ ਕਰਵਾਇਆ, ਤਾਂ ਕਿ ਉਸ ਬੱਚੇ ਦੀ ਯਾਦ ਨੂੰ ਮੁੱਖ ਰੱਖ ਕੇ ਹਰ ਸਾਲ ਅਸੀਂ ਬਲੱਡ ਡੋਨੇਸ਼ਨ ਕੈਂਪ ਲਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।
Gds Punjab news T V ਦੇ ਸਾਰੇ ਹੀ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਖੰਨੇ ਦੇ ਨੇੜੇ ਗਲਵੱਡੀ ਪਿੰਡ ਵਿਖੇ ਕਾਕਾ ਜਸ਼ਨਪ੍ਰੀਤ ਦੀ ਬਰਸੀ ਮਨਾਈ ਜਾ ਰਹੀ ਆ, ਸੰਤ ਸੰਮੇਲਨ ਵੀ ਹੋ ਰਿਹਾ। ਸਾਡੇ ਨਾਲ ਵੀਰ ਜੀ ਨੇਗੀ ਸਾਹਿਬ ਹਾਜ਼ਰ ਨੇ। ਨੇਗੀ ਸਾਹਿਬ, ਚੱਲਦੇ ਤੁਹਾਡਾ ਸਵਾਗਤ ਆ। ਜਿਹੜਾ ਜ- ਕਾਕਾ ਜਸ਼ਨਪ੍ਰੀਤ ਦੀ ਅੱਜ ਸਾਲਾਨਾ ਬਰਸੀ ਤੁਸੀਂ ਮਨਾਉਣ ਲੱਗੇ ਹੋ ਤਾਂ ਮਨਾਈ ਜਾ ਰਹੀ ਹੈ, ਸੰਤ ਸੰਮੇਲਨ ਵੀ ਹੋ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਇੱਕ ਸਾਲ ਪੂਰਾ ਹੋ ਗਿਆ ਜਸ਼ਨਪ੍ਰੀਤ ਦੀ ਮੌਤ ਨੂੰ। ਪਿਛਲੇ ਸਾਲ ਇਹਨਾਂ ਦੀ ਇੱਕ ਸੜਕ ਦੁਰਘਟਨਾ ਦੇ ਵਿੱਚ ਮੌਤ ਹੋ ਗਈ ਸੀ। ਪਰਿਵਾਰ ਵੱਲੋਂ ਅਤੇ ਉਹਨਾਂ ਦੇ ਸੱਗੇ ਸੰਬੰਧੀਆਂ ਵੱਲੋਂ ਇਹ ਉਹਨਾਂ ਦੀ ਨਿੱਘੀ ਯਾਦ ਦੇ ਵਿੱਚ ਇਹ ਸੰਤ ਸੰਮੇਲਨ, ਅੰਦਰ ਕੀਰਤਨ ਭਜਨ ਚੱਲ ਰਹੇ ਹੈ। ਇੱਧਰ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ ਖੰਨੇ ਦੀ ਸਮਾਜ ਸੇਵੀ ਸੰਸਥਾ ਉਹਨਾਂ ਦੇ ਨਾਲ ਸੀਗੀ। ਇਹਨਾਂ ਦਾ ਜੇ ਬੇਟਾ ਜਿਹੜਾ ਜਸ਼ਨਪ੍ਰੀਤ ਸੀ, ਉਹ ਵੀ ਸਾਡੇ ਨਾਲ ਬੜਾ ਬੜਾ ਹੰਸਮੁਖ ਮਿਜਾਜ ਦਾ ਬੰਦਾ ਸੀ। ਸਾਰੇ ਸ- ਜਥੇਬੰਦੀਆਂ ਨਾਲ ਰਲ ਮਿਲ ਕੇ ਰਹਿੰਦਾ ਸੀ ਤੇ ਸਾਡੇ ਸਮਾਜ ਸੇਵਾ ਦਾ ਵਿੱਚ ਉਹਨਾਂ ਦਾ ਵੀ ਬੜਾ ਯੋਗਦਾਨ ਸੀ। ਅੰਦਰ ਤੁਸੀਂ ਦੇਖਿਆ ਹੋਣਾ ਸੰਤ ਸੰਮੇਲਨ ਚੱਲ ਚੱਲ ਰਿਹਾ, ਕੀਰਤਨ ਭਜਨ ਹੋ ਰਿਹਾ, ਇੱਧਰ ਲੰਗਰ ਦੀ ਸੇਵਾ ਚੱਲ ਰਹੀ ਹੈ। ਮਹਾਰਾਜ ਸੱਚੇ ਚਰਨ ਜੀ ਗੌਸੂ ਦੀ ਉਹ ਵੀ ਪ੍ਰਵਚਨ ਪ੍ਰਵਚਨ ਕਰ ਰਹੇ ਹਨ ਅੰਦਰ ਬੈਠੇ ਜੀ। ਤਾਂ ਅਸੀਂ ਇਹੀ ਗੱਲ ਕਹਾਂਗੇ ਕਿ ਵੀ ਉਹਦੀ ਜਸ਼ਨਪ੍ਰੀਤ ਦੀ ਨਿੱਘੀ ਯਾਦ ਦੇ ਵਿੱਚ ਜਿਹੜੇ ਲੋਕਾਂ ਨੇ, ਜਿਹੜੀ ਸਮਾਜ ਸੇਵੀ ਸੰਸਥਾ ਨੇ, ਭਾਈ ਕਨਿਆ ਸੋਸਾ ਸੇਵਾ ਸੁਸਾਇਟੀ, ਨਰ ਸੇਵਾ ਨਾਰਾਇਣ ਸੇਵਾ, ਮਹਾਕਾਲ ਬਲੱਡ ਸੇਵਾ ਹੈ, ਇਹ ਸਾਡੇ ਨਾਲ ਜ- ਜਿਹੜੇ ਜਿਹੜੇ ਵੀ ਖੰਨੇ ਦੀ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਦਾ ਇਹਦੇ ਵਿੱਚ ਯ- ਯੋਗਦਾਨ ਸਾਥ ਹੈ, ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਪਰਿਵਾਰ ਵੱਲੋਂ ਵੀ ਉਹਨਾਂ ਦਾ ਧੰਨਵਾਦ ਹੈ। ਤਾਂ ਅਸੀਂ ਤਾਂ ਇਹੀ ਅਰਦਾਸ ਕਰਦੇ ਕਿ ਜਸ਼ਨਪ੍ਰੀਤ ਸਿੰਘ ਜੀ ਜਿੱਥੇ ਵੀ ਹੈ, ਅਸੀਂ ਕੋਸ਼ਿਸ਼ ਹੋਈ ਪਰਿਵਾਰ ਵੱਲੋਂ ਵੀ ਹਰ ਸਾਲ ਦੀ ਇਸ ਸਾਲ ਦੀ ਤਰ੍ਹਾਂ ਵੀ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਇਸ ਤਰ੍ਹਾਂ ਦਾ ਖੂਨਦਾਨ ਬਲੱਡ ਹੋ ਗਿਆ, ਅ, ਸੰਤ ਸੰਮੇਲਨ ਹੋ ਗਿਆ, ਲੰਗਰਾਂ ਦੀ ਸੇਵਾ, ਆ ਬੂਟਿਆਂ ਦੀ ਦਰਖਤਾਂ ਦੀ ਸੇਵਾ, ਬੂਟੇ ਬੂਟੇ ਲਾਉਣ ਦੀ ਸੇਵਾ, ਇਹ ਕੋਸ਼ਿਸ਼ ਹੋਊਗੀ ਪਰਿਵਾਰ ਵੱਲੋਂ। ਤਾਂ ਮੈਂ ਫਿਰ ਤੋਂ ਤੁਹਾਡਾ ਧੰਨਵਾਦ ਕਰਦਾ। ਇਹਨਾਂ ਗੱਲਾਂ ਲਈ ਸੱਚੀ ਸੱਚੀ ਸੱਚ- ਸੱਚੀ ਸ਼ਰਧਾਂਜਲੀ ਸਾਨੂੰ ਜਸ਼ਨਪ੍ਰੀਤ ਸਿੰਘ ਨੂੰ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀਡੀਐਸ ਪੰਜਾਬ ਨਿਊਜ਼ ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।